ਮੁੜ ਸੁਰਖੀਆਂ 'ਚ ਨੰਗਲ 'ਚ ਹੋਏ ਹਿੰਦੂ ਆਗੂ ਵਿਕਾਸ ਬੱਗਾ ਦਾ ਕਤਲਕਾਂਡ, n.i.a ਨੇ ਵਧਾਈ ਜਾਂਚ, ਹੋਣਗੇ ਵੱਡੇ ਖੁਲਾਸੇ। ਤੁਹਾਨੂੰ ਦੱਸ ਦਈਏ ਕਿ ਨੰਗਲ ਦੇ ਵਿੱਚ ਹੋਏ vishav hindu parishad ਦੇ ਆਗੂ ਵਿਕਾਸ ਬੱਗਾ ਦੇ ਕਤਲ ਦਾ ਜਿਹੜਾ ਮਾਮਲਾ ਮੁੜ ਸੁਰਖੀਆਂ ਦੇ ਵਿੱਚ ਆ ਗਿਆ। ਇਸ ਕਤਲ ਕੇਸ ਦੇ ਵਿੱਚ ਸੁਰੱਖਿਆ ਏਜੰਸੀਆਂ ਵੱਲੋਂ ਜਾਂਚ ਦੇ ਜਿਹੜਾ ਦਾਇਰਾ ਹੈ, ਉਹਨੂੰ ਅੱਗੇ ਵਧਾ ਦਿੱਤਾ ਗਿਆ ਹੈ। ਅੱਜ n.i.a ਦੀ ਜਿਹੜੀ ਟੀਮ ਹੈ, ਉਹਨੇ ਜਿਸ ਜਗ੍ਹਾ ਤੇ ਦੁਕਾਨ ਦੇ ਵਿੱਚ ਵਿਕਾਸ ਬੱਗਾ ਦਾ ਜਿਹੜਾ ਕਤਲ ਹੋਇਆ, ਉੱਥੇ ਉਸੇ ਜਗ੍ਹਾ ਦੇ ਵਿੱਚ ਹਿਰਾਸਤ ਵਿੱਚ ਲਏ ਹੋਏ ਕਾਤਲਾਂ ਨੂੰ ਲੈ ਕੇ ਗਏ ਅਤੇ ਉਸ ਜਗ੍ਹਾ ਤੇ ਪਹੁੰਚੇ ਜਿਸ ਜਗ੍ਹਾ ਤੇ ਇਹਨਾਂ ਦੋਸ਼ੀਆਂ ਵੱਲੋਂ ਵਿਕਾਸ ਬੱਗਾ ਤੇ ਜਿਹੜਾ ਉਹ ਹਮਲਾ ਕੀਤਾ ਗਿਆ ਸੀ। ਇਸ ਦੌਰਾਨ ਵਿਕਾਸ ਬੱਗਾ ਦੇ ਕਤਲ ਦੇ ਸਮੇਂ ਹੋਈ ਪੂਰੀ ਘਟਨਾ ਨੂੰ ਤਰਤੀਬ ਨਾਲ ਮੁੜ ਬਣਾ ਕੇ ਜਿਹੜਾ ਉਹ ਜਾਂਚਿਆ ਗਿਆ, ਕਿਉਂਕਿ ਜਾਂਚ ਵਿੱਚ ਪਾਇਆ ਗਿਆ ਸੀ ਕਿ ਜਿਸ ਦੇ ਤਾਰ ਪੁਰਤਗਾਲ ਨਾਲ ਤੱਕ ਜੁੜੇ ਹਨ, ਜਿਸ ਜਗ੍ਹਾ ਤੋਂ ਇਹਨਾਂ ਨੂੰ ਕਾਤਲਾਂ ਨੂੰ ਵਿਕਾਸ ਬੱਗਾ ਦੇ ਕਤਲ ਦੀ ਸੁਪਾਰੀ ਦਿੱਤੀ ਗਈ ਸੀ। ਇਸ ਮੌਕੇ ਉਹਨਾਂ ਨੇ ਨੰਗਲ ਦੇ ਥਾਣਾ ਮੁਖੀ, ਆਪਣੇ ਮੁਲਾਜ਼ਮਾਂ ਅਤੇ n.i.a ਦੀ ਜਿਹੜੀ ਟੀਮ ਹੈ, ਉਹ ਜਾਂਚ ਦੇ ਵਿੱਚ ਸਹਿਯੋਗ ਕਰਨ ਦੇ ਲਈ ਪਹੁੰਚੇ ਹੋਏ ਸਨ। ਤੁਹਾਨੂੰ ਇੱਥੇ ਦੱਸ ਦਈਏ ਕਿ ਵਿਕਾਸ ਬੱਗਾ ਦੇ ਕਤਲ ਨੂੰ ਲੈ ਕੇ ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚ ਇਨਸਾਫ ਦੀ ਮੰਗ ਕਰਦੇ ਹੋਏ ਹਿੰਦੂ ਸੰਗਠਨਾਂ ਦੇ ਵੱਲੋਂ ਹੈ ਜਿਹੜਾ ਉਹ ਪ੍ਰਦਰਸ਼ਨ ਕੀਤੇ ਗਏ ਸਨ, ਉੱਥੇ ਹੀ ਇਸ ਕਤਲ ਨਾਲ ਜੁੜੇ ਹੋਏ ਤਾਰਾਂ ਜਿਹੜੀਆਂ ਉਹਨਾਂ ਦੀ ਡੂੰਘਾਈ ਨਾਲ ਜਾਂਚ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ ਵੀ ਇਹਨਾਂ ਦੇ ਪਿੱਛੇ ਇਸ ਕਤਲਕਾਂਡ ਦੇ ਵਿੱਚ ਕਿਸ ਦਾ ਹੱਥ ਸੀ ਤੇ ਕਿਸ ਨੇ ਇਹਦੀ ਸੁਪਾਰੀ ਦੇ ਕੇ ਜਿਹੜਾ ਇਹ ਕਤਲਕਾਂਡ ਕਰਾਇਆ। ਇਸੇ ਨੂੰ ਲੈ ਕੇ n.i.a ਦੀ ਟੀਮ ਵੱਲੋਂ ਇਸ ਕਤਲਕਾਂਡ ਦੀ ਜਿਹੜੀ ਉਹ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ। ਜਦੋਂ ਇਸ ਸਬੰਧ ਦੇ ਵਿੱਚ ਮੌਕੇ ਤੇ n.i.a ਦੀ ਜਿਹੜੀ ਟੀਮ ਹੈ, ਉਹਦੇ ਅਫਸਰਾਂ ਦੇ ਨਾਲ ਸਾਡੇ ਵੱਲੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਕੈਮਰੇ ਦੇ ਸਾਹਮਣੇ ਆ ਕੇ ਗੱਲ ਕਰਨ ਤੋਂ ਮਨਾ ਕਰ ਦਿੱਤਾ ਗਿਆ। n.i.a team ਦੀ ਜਿਹੜੀ ਇਸ ਕਤਲਕਾਂਡ ਨੂੰ ਲੈ ਕੇ ਡੂੰਘਾਈ ਨਾਲ ਜਿਹੜੀ ਉਹ ਜਾਂਚ ਹੋ ਰਹੀ ਹੈ। ਹੋ ਸਕਦਾ ਹੈ ਕਿ ਇਸ ਜਾਂਚ ਦੇ ਜਿਹੜਾ ਦਾਇਰੇ ਨੂੰ ਦਾਇਰੇ ਦੇ ਵਿੱਚ ਟੀਮ ਨੂੰ ਦੁਬਾਰਾ ਫਿਰ ਸਪੋਰਟ ਤੇ ਦੁਬਾਰਾ ਜਾਂਚ ਦੇ ਲਈ ਜਿਹੜਾ ਉਹ ਆਉਣਾ ਪਵੇ। ਜ਼ਿਕਰਯੋਗ ਹੈ ਕਿ ਨੰਗਲ ਦੇ ਰੇਲਵੇ ਰੋਡ ਦੇ ਵਿੱਚ vishav hindu parishad Nangal ਇਕਾਈ ਦੇ ਪ੍ਰਧਾਨ ਵਿਕਾਸ ਪ੍ਰਭਾਕਰ ਤੇ ਦਿਨ ਦਿਹਾੜੇ ਤੇਰਾਂ ਅਪ੍ਰੈਲ ਨੂੰ ਤੇਜ਼ ਹਥਿਆਰਾਂ ਦੇ ਨਾਲ ਜਿਹੜਾ ਕਿ ਹਮਲਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਨੰਗਲ ਲਿਜਾਇਆ ਗਿਆ ਸੀ ਤੇ ਡਾਕਟਰਾਂ ਨੇ ਮ੍ਰਿਤਕ ਐਲਾਨ ਕਰ ਦਿੱਤਾ ਸੀ।